ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ੁਭਕਰਨ ਸਿੰਘ ਜੀ ਵੱਲੋਂ ਜੋ ਕਿਸਾਨੀ ਅੰਦੋਲਨ ਦੌਰਾਨ ਸ਼ਹੀਦੀ ਪ੍ਰਾਪਤ ਕਰ ਗਏ ਸੀ, ਉਹਨਾਂ ਦਾ ਪਰਿਵਾਰ, ਮੇਰੇ ਖੱਬੇ ਪਾਸੇ ਬਲਜੀਤ ਸਿੰਘ ਜੀ, ਉਹਨਾਂ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ, ਉਹਨਾਂ ਦੇ ਪਿਤਾ ਜੀ ਬੀਬੀ ਗੁਰਪ੍ਰੀਤ ਕੌਰ, ਉਹਨਾਂ ਦੀ ਛੋਟੀ ਭੈਣ ਦਾਦੀ ਸਰਜੀਤ ਕੌਰ ਖੜੇ ਹੈ। ਅੱਜ ਅਸੀਂ ਇਹ ਸਪਸ਼ਟ ਕਰਨ ਵਾਸਤੇ ਬੇਨਤੀ ਕਰਨ ਲੱਗੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਚੈਨਲ ਦੇ ਉੱਤੇ ਇੱਕ ਵੀਡੀਓ ਚਲਾਈ ਜਾ ਰਹੀ ਹੈ ਕਿ ਪਰਿਵਾਰ ਤੋਂ ਜਥੇਬੰਦੀਆਂ ਨੇ ਜਾਂ ਕਿਸੇ ਸੰਸਥਾ ਤੋਂ ਜਥੇਬੰਦੀ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸ਼ਹੀਦ ਸ਼ੁਭਕਰਨ ਸਿੰਘ ਦਾ ਨਾਮ ਕਿਸੇ ਵੀ ਇਸ ਤਰ੍ਹਾਂ ਬਦਨਾਮ ਕਰਨ ਵਾਸਤੇ ਨਾ ਘਸੀਟਿਆ ਜਾਵੇ। ਨਾ ਹੀ ਤਾਂ ਕਿਸੇ ਜਥੇਬੰਦੀ ਨੇ ਇਸ ਪਰਿਵਾਰ ਤੋਂ ਜਾਂ ਕਿਸੇ ਸੰਸਥਾ ਤੋਂ ਕੋਈ ਪੈਸੇ ਦੀ ਮੰਗ ਨਹੀਂ ਕੀਤੀ। ਸਮੁੱਚੀਆਂ ਜਥੇਬੰਦੀਆਂ ਦੇ ਇਸ ਜਥੇਬੰਦੀ, ਕਿਸਾਨ ਜਥੇਬੰਦੀ ਵੱਲੋਂ ਪਰਿਵਾਰ ਦਾ ਪੂਰਾ ਪੂਰਾ ਸਾਥ ਦਿੱਤਾ ਗਿਆ ਹੈ, ਹਰ ਤਰ੍ਹਾਂ ਦੇ ਦਾ ਸਹਿਯੋਗ ਕੀਤਾ ਗਿਆ ਹੈ। ਸੋ ਅਸੀਂ ਇਸ ਗੱਲ ਦੀ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਦੇ ਵਿੱਚ ਪਰਿਵਾਰ ਨੂੰ ਜਾਂ ਜਥੇਬੰਦੀ ਨੂੰ ਘਸੀਟਣ ਦੀ ਲੋੜ ਨਹੀਂ ਤੇ ਪੂਰਾ ਪੂਰਾ ਸਹਿਯੋਗ ਕੀਤਾ। ਇੰਨੀਆਂ ਬੇਨਤੀਆਂ ਕਰਦੇ ਹੋਏ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਮੈਂ ਬਲਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਵੀ
ਬੇਨਤੀ ਹੈ ਵੀ ਕਰਦੇ ਹਾਂ ਵੀ ਇਹ ਜੋ ਵੀ ਮਸਲਾ ਚੱਲ ਰਿਹਾ ਹੈ, ਇਹਦੇ ਵਿੱਚ ਨਾ ਤਾਂ ਸਾਡੇ ਸ਼ੁਭਕਰਨ ਨੂੰ ਬਦਨਾਮ ਕੀਤਾ ਜਾਵੇ, ਨਾ ਇਹਦਾ ਵਿੱਚ ਨਾਂ ਲਿਆ ਜਾਵੇ, ਨਾ ਹੀ ਇਹ ਸਿੱਧੂਪੁਰ ਜਥੇਬੰਦੀ ਨੂੰ ਐਵੇਂ ਬਦਨਾਮ ਕੀਤਾ ਜਾਵੇ। ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅੱਜ ਤੋਂ ਬਾਅਦ ਸਾਡੇ ਕੋਈ ਸ਼ੁਭਕਰਨ ਨੂੰ ਕਿਸੇ ਵੀ ਮਸਲੇ ਦੇ ਵਿੱਚ ਨਾ ਲਿੱਤਾ ਜਾਵੇ, ਸਾਨੂੰ ਹੈਰਾਨ ਨਾ ਕੀਤਾ ਜਾਵੇ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ, ਕੱਲ ਤੁਹਾਡੇ ਨਾਲ ਤੇ ਇੱਕ ਆਡੀਓ ਵਾਇਰਲ ਹੋਇਆ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਤੁਸੀਂ ਆਡੀਓ ਦੀ ਗੱਲ ਕਰ ਰਹੇ ਹੋ, ਜਿਹੜਾ ਅਨਾਉਂਸਮੈਂਟ ਹੋਈ ਹੈ ਸਰ?
ਜੀ ਜੀ।
ਜਿਹੜੀ ਅਨਾਉਂਸਮੈਂਟ ਹੈ ਜੀ, ਇਹ ਬਿਲਕੁਲ ਗੁੰਮਰਾਹਕੁਨ ਅਨਾਉਂਸਮੈਂਟ ਹੈ। ਇੱਕ ਪਲਾਨਿੰਗ ਤਹਿਤ ਕੀਤੀ ਗਈ ਹੈ। 24 ਘੰਟੇ ਪਹਿਲਾਂ ਅਨਾਉਂਸਮੈਂਟ ਹੋਇਆ, 24 ਘੰਟੇ ਬਾਅਦ ਇਹ ਚੈਨਲਾਂ ਨੂੰ ਵਾਇਰਲ ਕੀਤਾ ਗਿਆ। ਇਹ ਬਿਲਕੁਲ ਗੁੰਮਰਾਹਕੁਨ ਹੈ। ਅਜਿਹੀ ਕੋਈ ਮੰਗ ਸਾਡੇ ਵੱਲੋਂ ਜਿਹੜੀ ਗੋਲਕ ਦਾ ਜਾਂ ਸ਼ੁਭਕਰਨ ਦੀ ਸ਼ਹੀਦੀ ਦਿਹਾੜੇ ਦਿਨ ਅੰਤਮ ਅਰਦਾਸ ਦਿਨ ਹੋਈ, ਜਿਹੜੀ ਰਾਸ਼ੀ ਇਕੱਠੀ ਹੋਈ ਸੀ, ਜਿਹੜੀ ਲੋਕਾਂ ਨੇ ਮੱਥਾ ਟੇਕਿਆ ਸੀ, ਉਹਦੇ ਸੰਬੰਧ ਦੇ ਵਿੱਚ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ, ਬਿਲਕੁਲ ਗੁੰਮਰਾਹਕੁਨ ਹੈ। ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਅਸੀਂ ਨਾ ਅੱਜ ਮੰਗ ਕੀਤੀ ਹੈ, ਨਾ ਕੱਲ ਮੰਗ ਕੀਤੀ ਹੈ। ਔਰ ਕੱਲ ਅਸੀਂ ਇਹ ਚੈਲੰਜ ਵੀ ਕੀਤਾ ਸੀ ਵੀ ਜੇਕਰ ਕੋਈ ਬੰਦਾ ਇਹ ਗੱਲ ਕਹਿੰਦਾ ਤਾਂ ਗੁਰਦੁਆਰਾ ਸਾਹਿਬ ਆ ਕੇ ਸਹੁੰ ਖਾ ਸਕਦਾ ਹੈ। ਅਸੀਂ ਸਹੁੰ ਖਾਣ ਨੂੰ ਤਿਆਰ ਹਾਂ ਕਮੇਟੀ ਵੱਲੋਂ।
ਨਹੀਂ, ਜਿਸ ਤਰ੍ਹਾਂ
ਤੁਹਾਡਾ ਨਾਮ ਆ ਰਿਹਾ ਹੈਗਾ।
ਕਮੇਟੀ ਵੀ ਗਠਿਤ ਕਰੀ ਗਈ ਅੱਜ ਸਿੱਧੂਪੁਰ ਯੂਨੀਅਨ ਵੱਲੋਂ।
ਜੀ।
ਉਹ ਆਡੀਓ ਵਿੱਚ ਵੀ ਕਹਿੰਦੇ ਨੇ ਵੀ ਇਹ ਦੋ ਬੰਦੇ ਸਾਡੇ ਤੋਂ ਚਾਰ ਬੰਦੇ ਪੈਸੇ ਮੰਗ ਰਹੇ ਨੇ ਜਿਹਦੇ ਵਿੱਚੋਂ 90,000, 1 ਲੱਖ ਰੁਪਏ ਦੀ ਡਿਮਾਂਡ ਕਰੀ ਗਈ ਹੈ ਤੁਹਾਡੇ ਵੱਲੋਂ।
ਜੀ, 1 ਲੱਖ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਵੀ 1 ਲੱਖ ਰੁਪਏ ਜਿਵੇਂ ਉਹ ਕਹਿ ਰਹੇ ਮੰਗਿਆ ਜਾ ਰਿਹਾ ਹੈ?
ਇਹ ਸਾਡੇ ਪਿੰਡ ਦੀ ਪਰੰਪਰਾ ਹੈ ਜੀ। ਸਾਡੇ ਪਿੰਡ ਦੀ ਪਰੰਪਰਾ ਹੈ ਵੀ ਜਦੋਂ ਕੋਈ ਫੰਡ ਦੀ ਘਾਟ ਪੈਂਦੀ ਹੈ ਨਾ, ਅਸੀਂ ਸਹਿਯੋਗ ਲੈ ਲੈਂਦੇ ਹਾਂ ਧਾਰਮਿਕ ਸੰਸਥਾਵਾਂ ਤੋਂ।
ਜੀ।
ਔਰ ਇਹ ਅਸੀਂ ਤਿੰਨ ਪ੍ਰਧਾਨਾਂ ਕੋਲੇ ਬੇਨਤੀ ਕੀਤੀ ਸੀ, ਜਿਵੇਂ ਕਿ ਬਾਬਾ ਬੂਲਾ ਜੀ ਦੇ ਪ੍ਰਧਾਨ ਹੈ, ਇਧਰੋਂ ਸਾਡੇ ਡੇਰੇ ਬਾਬਾ ਭਜਨ ਦਾਸ ਜੀ ਦੇ ਪ੍ਰਧਾਨ ਹੈ, ਔਰ ਇਹ ਸਾਡੇ ਜਿਹੜੇ ਹੈਗੇ ਆ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ ਜਿਹੜੇ ਦੀ ਗੱਲ ਚੱਲ ਰਹੀ ਹੈ।
ਜੀ।
ਸਾਨੂੰ ਬਾਬਾ ਬੁੱਲਾ ਜੀ ਵਾਲਿਆਂ ਨੇ ਇਹ ਕਹਿਤਾ ਸੀ ਕਿ ਤੁਹਾਨੂੰ 31,000 ਰੁਪਇਆ ਅਸੀਂ ਜਿਹੜੀ ਸੇਵਾ ਇਹ ਯੋਗਦਾਨ ਦੇ ਦਾਂਗੇ। ਠੀਕ ਹੈ ਜੀ, ਉੱਥੇ ਤਾਂ ਸਾਡੀ ਕੋਈ ਭੇਟਾ ਨਹੀਂ ਗਈ ਵੀ ਸੀ, ਇਹ ਗੱਲ ਕਨਫਰਮ ਕਰ ਦਈਏ। ਫਿਰ ਸਾਨੂੰ ਇਹਨਾਂ ਨੇ ਪਹਿਲਾਂ ਵੀ ਯੋਗਦਾਨ ਦਿੱਤਾ, ਡੇਰੇ ਵਾਲਿਆਂ ਨੇ ਬਹੁਤ ਯੋਗਦਾਨ ਦਿੱਤਾ ਹੈ। ਉਦੋਂ ਵੀ ਇਹਨਾਂ ਨੇ ਘਿਓ ਦੇ ਟੀਨ ਵਗੈਰਾ ਦਿੱਤੇ ਜਦੋਂ ਅਸੀਂ ਟਰਾਲੀ ਪਿੰਡੋਂ ਲੈ ਕੇ ਗਏ ਆ। ਸੋ ਇਹਨਾਂ ਨੇ ਵੀ ਸ਼ਰਧਾ ਮੁਤਾਬਕ ਇਹਨਾਂ ਨੇ ਕਿਹਾ ਸੀ ਕਮੇਟੀ ਨੂੰ ਬਹਾ ਕੇ ਅਸੀਂ ਉਸ ਹਿਸਾਬ ਨਾਲ ਫੈਸਲਾ ਲੈ ਲਾਂਗੇ। ਤੀਸਰਾ ਇਹਨਾਂ ਨਾਲ ਗੱਲ ਹੋਈ ਸੀ, ਇਹਨਾਂ ਦਾ ਇੱਥੇ ਸਾਡੇ 20-22 ਕਿੱਲੇ ਜ਼ਮੀਨ ਹੈ ਜੀ ਇਸ ਗੁਰਦੁਆਰਾ ਸਾਹਿਬ ਦੇ ਨਾਲ, ਸਭ ਤੋਂ ਵੱਧ ਆਮਦਨ ਜਿਹੜੀ ਇਸ ਗੁਰਦੁਆਰਾ ਸਾਹਿਬ ਨੂੰ ਹੈ। ਇਹਨਾਂ ਤੋਂ ਅਸੀਂ ਲੱਖ ਰੁਪਇਆ ਮਦਦ ਮੰਗੀ ਸੀ ਔਰ ਪਹਿਲਾਂ ਵੀ ਇਹ ਕਰਦੇ ਰਹੇ ਆ। ਪਿਛਲੇ ਅੰਦੋਲਨ ਵਿੱਚ ਵੀ ਇਹਨਾਂ ਨੇ ਉਗਰਾਹਾਂ ਜਥੇਬੰਦੀ ਦੀ ਮਦਦ ਕੀਤੀ ਹੈ ਔਰ ਸਾਰੀਆਂ ਜਿਹੜੇ ਕੋਈ ਟੂਰਨਾਮੈਂਟ ਹੁੰਦੇ ਨੇ ਸਾਰਿਆਂ ਦੇ ਵਿੱਚ ਇਹ ਮਦਦ ਕਰਦੇ ਰਹੇ ਆ। ਪਰ ਸਾਡੇ ਨਾਲ ਇਹਨਾਂ ਨੇ ਜਿਹੜੀ ਹੈਗੀ ਹੈ ਪੋਲਿਟਿਕਸ ਵਾਲੀ, ਰਾਜਨੀਤੀ ਵਾਲੀ ਗੱਲ ਕੀਤੀ ਹੈ ਔਰ 3-4 ਦਿਨ ਸਾਨੂੰ ਲਮਕਾਉਂਦੇ ਰਹੇ ਜੀ, ਅੱਜ ਐਂ ਕਰਦੇ ਐਂ ਕਰਦੇ ਆ। ਪਿੱਛੋਂ ਇਹਨਾਂ ਨੇ ਸਾਨੂੰ, ਸਾਡੇ ਇਹ ਅਮਰਜੀਤ ਸਿੰਘ ਖੜੇ ਆ, ਇਹਨਾਂ ਨੂੰ ਲਾਸਟ ਤੇ ਇਹਨਾਂ ਨੇ ਇਹ ਕਿਹਾ ਕਿ ਕੱਲ ਨੂੰ ਪਿੰਡ ਦਾ ਇਕੱਠ ਕਰਕੇ ਅਸੀਂ ਫੈਸਲਾ ਲੈ ਲਾਂਗੇ ਕਿ ਤੁਹਾਨੂੰ ਪੈਸੇ ਦੇਣੇ ਆ ਕਿ ਨਾ ਦੇਣੇ। ਪਰ ਉਸ ਤੋਂ ਬਾਅਦ ਇਹਨਾਂ ਨੇ ਉਹ ਇਕੱਠ ਦੇ ਵਿੱਚ ਉਸ ਨੂੰ ਵੀ ਘੁਮਾਉਂਦੇ ਹੋਏ ਇਹਨਾਂ ਨੇ ਅਨਾਉਂਸਮੈਂਟ ਕੀਤੀ ਸਾਡੇ ਦੋ ਬੰਦਿਆਂ ਦੇ ਨਾਮ ਤੇ ਵੀ ਉਹ ਬੰਦੇ ਇੱਥੇ ਆਉਣ ਤੇ ਸਪਸ਼ਟੀਕਰਨ ਦੇਣ ਵੀ ਸਾਥੋਂ ਜਿਹੜੇ ਪੈਸੇ ਮੰਗੇ ਜਾ ਰਹੇ ਆ। ਉਸ ਤੋਂ ਬਾਅਦ ਅਸੀਂ ਦਾਣਾ ਮੰਡੀ ਦੇ ਵਿੱਚ ਆਏ ਆ, ਸਾਰੇ ਨਗਰ ਮੂਹਰੇ ਬੇਨਤੀ ਕੀਤੀ ਹੈ ਔਰ ਨਗਰ ਨੂੰ ਇਹ ਦੱਸਿਆ ਕਿ ਅਸੀਂ ਤਾਂ ਇਸ ਅੰਦੋਲਨ ਵਾਸਤੇ ਮੰਗ ਰਹੇ ਹਾਂ ਕਿਉਂਕਿ ਅੰਦੋਲਨ ਸਾਰਿਆਂ ਦਾ ਸਾਂਝਾ ਹੈ। ਗੁਰੂ ਘਰਾਂ ਨੇ ਪਿਛਲੇ ਅੰਦੋਲਨਾਂ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਲੰਗਰ ਲਾ ਕੇ ਮਦਦ ਕੀਤੀ ਸੀ, ਇਸ ਵਿੱਚ ਵੀ ਅਸੀਂ ਸਹਿਯੋਗ ਮੰਗ ਰਹੇ ਹਾਂ। ਪਰ ਇਹਨਾਂ ਉਸ ਅਸੀਂ ਨਗਰ ਨੂੰ ਕਹਿਤਾ ਸੀ ਵੀ ਤੁਸੀਂ ਹਾਂ ਕਰੋਗੇ ਤਾਂ ਹਾਂ, ਨਾ ਕਰੋਗੇ ਤਾਂ ਨਾ। ਇਹ ਨਗਰ ਦੇ ਵਿੱਚ ਤਾਂ ਇਹਨਾਂ ਨੇ ਫੇਰ ਵੀ ਕੋਈ ਸਹਿਮਤੀ ਨਹੀਂ ਬਣਾਈ, ਫੇਰ ਵੀ ਇਹ 5-7 ਬੰਦੇ ਗੁਰਦੁਆਰਾ ਸਾਹਿਬ ਜਾ ਕੇ ਇਹਨਾਂ ਨੇ ਅਨਾਉਂਸਮੈਂਟ ਕਰਤੀ ਕਿ ਮਤਾ ਪਾਇਆ ਜਾਂਦਾ, ਇਸ ਤੋਂ ਬਾਅਦ ਕਿਸੇ ਜਥੇਬੰਦੀ ਦੀ ਕੋਈ ਮਦਦ ਨਹੀਂ ਕੀਤੀ ਜਾਊ। ਇਹਦੇ ਵਿੱਚ ਬੈਕਗ੍ਰਾਉਂਡ ਤੇ ਮੈਂ ਥੋੜਾ ਜਾਣਾ ਚਾਹੂੰਗਾ ਜੀ। ਇੱਥੇ ਸਿੱਧੂਪੁਰ ਜਥੇਬੰਦੀ ਨੇ ਸੰਘਰਸ਼ ਲੜਿਆ ਫੈਕਟਰੀ ਦੇ ਵਿਰੁੱਧ, ਤੁਸੀਂ ਮੀਡੀਆ ਰਾਹੀਂ ਕਵਰ ਕਰਦੇ ਰਹੇ ਹੋ। ਇਹ ਇੱਕ ਉਹ ਲੌਬੀ ਹੈ ਜਿਹੜੀ ਪੂਰੀ ਦੀ ਪੂਰੀ ਜਥੇਬੰਦੀ ਦੇ ਖਿਲਾਫ ਕੰਮ ਕਰ ਰਹੀ ਹੈ ਔਰ ਉਸ ਨੂੰ ਜਾਣਬੁੱਝ ਕੇ ਟਾਰਗੇਟ ਕਰ ਰਹੀ ਹੈ। ਮੈਂ ਇਹ ਸਪਸ਼ਟ ਕਰ ਦਿਆਂ ਕਿ ਇਹ ਜਿਹੜੀ ਲੌਬੀ ਹੈ, ਇਹਦੇ ਮਨਸੂਬੇ ਬਹੁਤ ਘਾਤਕ ਹੈ ਜਥੇਬੰਦੀ ਪ੍ਰਤੀ ਔਰ ਇਹ ਕਿਸੇ ਹੱਦ ਤੱਕ ਵੀ ਜਾ ਸਕਦੇ ਹੈ ਔਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕਿਉਂਕਿ 24 ਘੰਟੇ ਪਹਿਲਾਂ ਹੋਈ ਅਨਾਉਂਸਮੈਂਟ ਨੂੰ ਸਾਰੇ ਚੈਨਲਾਂ ਤੇ ਇੱਕੋ ਸਮੇਂ ਇਹਨਾਂ ਨੇ ਘੁਮਾਇਆ ਔਰ ਜਥੇਬੰਦੀ ਦੀ ਇਹਨਾਂ ਨੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਜਥੇਬੰਦੀ ਪਹਿਲਾਂ ਵੀ ਇਲਜ਼ਾਮ ਲਾਏ ਸੀ ਇਹਨਾਂ ਨੇ, ਜਦੋਂ ਅੰਦੋਲਨ ਚੱਲ ਰਿਹਾ ਸੀ ਫੈਕਟਰੀ ਦਾ, ਉਸ ਵੇਲੇ ਵੀ ਪਾਕ ਸਾਫ ਹੋ ਕੇ ਨਿਕਲੀ ਸੀ, ਹੁਣ ਵੀ ਪਾਕ ਸਾਫ ਹੋ ਕੇ ਨਿਕਲੂਗੀ। ਜਥੇਬੰਦੀ ਦੇ ਵਿੱਚ ਨਾ ਕੱਲ ਊਣਤਾਈ ਸੀ, ਨਾ ਅੱਜ ਊਣਤਾਈ ਹੈ।
ਕਿਹੜੀ ਕਿਹੜੀ ਫੈਕਟਰੀ ਦੇ ਵੱਲੋਂ ਲਾਈ ਜਾ ਰਹੀ ਹੈ?
ਇਹ ਇੱਥੇ ਤਰਨਜੋਤ ਗਰੁੱਪ ਵੱਲੋਂ ਲਾਈ ਜਾ ਰਹੀ ਸੀ, ਪਰਾਲੀ ਦੀ ਫੈਕਟਰੀ ਸੀ ਜੀ।
ਤੁਹਾਡੇ ਵੱਲੋਂ ਪੈਸਿਆਂ ਦੀ ਡਿਮਾਂਡ ਕਰੀ ਗਈ ਸੀ ਵੀ ਸਾਨੂੰ 1 ਲੱਖ ਰੁਪਇਆ ਜਥੇਬੰਦੀ ਨੂੰ ਚਾਹੀਦਾ ਹੈ, ਉਹਨਾਂ ਨੂੰ ਕਿਹਾ ਗਿਆ ਸੀ?
ਨਹੀਂ ਸਰ, ਅਸੀਂ ਤਿੰਨਾਂ ਗੁਰੂ ਘਰਾਂ ਨੂੰ ਕੀਤੀ ਹੈ ਜੀ।
ਅਤੇ ਕਰੀ ਹੈ ਤੁਹਾਡੇ ਵੱਲੋਂ?
ਹਾਂ, ਇਹ ਤਾਂ ਸੇਵਾ ਵਾਸਤੇ ਕੀਤੀ ਹੈ, ਇਕਾਈ ਵਾਸਤੇ ਕੀਤੀ ਹੈ।
ਜੋ ਹੁਣ ਸਾਡੇ ਨਾਲ
ਉਸ ਦਾ ਮੈਂ ਤੁਹਾਨੂੰ ਗੱਲ ਦੁਬਾਰੇ ਕਨਫਰਮ ਕਰ ਦਿਆਂ, ਉਸ ਦਾ ਭੋਗ ਨਾਲ, ਭੋਗ ਤੇ ਖਰਚ ਹੋਈ ਰਾਸ਼ੀ ਨਾਲ, ਭੋਗ ਦੇ ਸੰਬੰਧ ਦੇ ਵਿੱਚ ਜਿਹੜੀ ਉੱਥੇ ਭੇਟਾ ਆਈ ਹੈ ਗੋਲਕ ਨਾਲ, ਉਸ ਨਾਲ ਕੋਈ ਸੰਬੰਧ ਨਹੀਂ ਇਸ ਗੱਲ ਦਾ। ਜਿਹੜੀ ਇਹ ਰਲਗੱਡ ਕੀਤੀ ਜਾ ਰਹੀ ਗੱਲ, ਮੈਂ ਇਹਨੂੰ ਸੈਪਰੇਟ ਕਰਨਾ ਚਾਹੁੰਦਾ, ਉਸ ਗੱਲ ਨਾਲ ਕੋਈ ਸੰਬੰਧ ਨਹੀਂ ਇਸ ਗੱਲ ਦਾ।
ਕੋਈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਇਹਦੇ ਵਿੱਚ ਕੋਈ ਲੈਣ ਦੇਣ ਹੈਗਾ ਕੋਈ?
ਕਿਸੇ ਪ੍ਰਕਾਰ ਦਾ ਕੋਈ ਲੈਣ ਦੇਣ ਨਹੀਂ ਜੀ। ਇਹ ਸਾਡੇ ਨਗਰ ਦਾ ਕੰਮ ਹੈ, ਨਗਰ ਦੀ ਇਕਾਈ ਹੈ, ਨਗਰ ਤੋਂ ਅਸੀਂ ਸੇਵਾ ਮੰਗਦੇ ਹਾਂ, ਨਗਰ 'ਚ ਹੀ ਹੁਣ ਜਾਵਾਂਗੇ। ਅਪ੍ਰੈਲ ਦੇ ਮਹੀਨੇ ਆ ਜਾਣੀ ਆ ਕਣਕ ਜਾਣੀ ਆ, ਨਗਰ ਤੋਂ ਹੀ ਫੇਰ ਪੈਸੇ ਇਕੱਠੇ ਕਰਨੇ।
ਤਾਂ ਇਹ ਕਹਿਣਾ ਵੀ ਅਸੀਂ ਜਿਹੜੇ ਵੀ ਇਹ ਬੰਦੇ ਨੇ ਇਹਨਾਂ ਤੇ ਅਸੀਂ ਕਾਰਵਾਈ ਕਰਾਵਾਂਗੇ, ਅਸੀਂ ਜਾਂਚ ਕਰ ਰਹੇ ਹਾਂ।
ਬਿਲਕੁਲ ਜੀ ਬਿਲਕੁਲ, ਉਹ ਅਸੀਂ ਪੂਰਾ ਸਹਿਯੋਗ ਦੇਵਾਂਗੇ, ਅਸੀਂ ਆਪਦਾ ਪੱਖ ਰੱਖਾਂਗੇ।
ਇੱਥੇ
ਕਿਸੇ ਪ੍ਰਕਾਰ ਦੀ ਕੋਈ ਮਾਫੀ ਨਹੀਂ ਮੰਗੀ। ਜਿਹੜਾ ਤੁਹਾਨੂੰ ਇਹ ਬੰਦਾ ਕਹਿ ਰਿਹਾ ਵੀ ਅਸੀਂ ਉੱਥੇ ਕਿਸੇ ਪ੍ਰਕਾਰ ਦੀ ਕੋਈ ਮਾਫੀ ਮੰਗੀ ਹੈ, ਉਹ ਬੰਦਾ ਹੁਣ ਵੀ ਗੁਰੂ ਘਰ ਜਾ ਕੇ ਸਾਡੇ ਨਾਲ ਸਹੁੰ ਖਾ ਸਕਦਾ। ਗੁਰੂ ਘਰ ਦੇ ਅਰਦਾਸ ਦੇ ਵਿੱਚ ਅਸੀਂ ਹੁਣ ਖੜਨ ਨੂੰ ਤਿਆਰ ਹਾਂ। ਮਾਫੀ ਮੰਗਣ ਵਾਲਾ ਕੋਈ ਅਸੀਂ ਜੁਰਮ ਨਹੀਂ ਕੀਤਾ। ਮਾਫੀ ਅਸੀਂ ਕਾਹਦੀ ਮੰਗੀ ਹੈ ਜੀ? ਕੋਈ ਜੁਰਮ ਨਹੀਂ ਕੀਤਾ। ਨਗਰ ਦੇ ਵਿੱਚ ਰਹਿੰਦੇ ਆ, ਨਗਰ ਦਾ ਗੁਰੂ ਘਰ ਹੈ, ਨਗਰ ਦਾ ਸਹਿਯੋਗ ਦਿੰਦੇ ਆ। ਅਸੀਂ ਵੀ ਉੱਥੇ ਗੁਰੂ ਘਰ ਪਰਚੀਆਂ ਕਟਾਉਂਦੇ ਹਾਂ, ਕਾਰ ਸੇਵਾ ਚੱਲਦੀ ਹੈ, ਅਸੀਂ ਵੀ ਪਰਚੀਆਂ ਕਟਾਉਂਦੇ ਹਾਂ। ਅਸੀਂ ਨਗਰ ਨੂੰ ਦੇ, ਗੁਰੂ ਘਰ ਨੂੰ ਦੇ ਵੀ ਸਕਦੇ ਹਾਂ। ਗੁਰੂ ਸਾਡਾ ਗੁਰੂ, ਅਸੀਂ ਗੁਰੂ ਤੋਂ ਮੰਗ ਵੀ ਸਕਦੇ ਹਾਂ। ਇਸ ਗੱਲ ਨਾਲ ਤਾਂ ਕੋਈ ਲੱਲਾ ਖੱਖੇ ਨਹੀਂ ਜੀ।
ਤੁਸੀਂ ਕਿਹੜੀ ਜਥੇਬੰਦੀ ਨਾਲ ਸੰਬੰਧ ਰੱਖਦੇ, ਕੀ ਅਹੁਦਾ ਤੁਹਾਡਾ?
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਮੈਂ ਕਾਰਕੁਨ ਹਾਂ ਜੀ, ਵਰਕਰ ਹਾਂ, ਠੀਕ ਹੈ ਜੀ। ਔਰ ਮੈਂ ਕਿਸੇ ਅਹੁਦੇ ਦੇ ਤਾਂ ਮੁਹਤਾਜ ਨਹੀਂ ਹੈਗਾ, ਕਿਸੇ ਅਹੁਦੇ ਨਾਲ ਮੈਂ ਕਿਸੇ ਅਹੁਦੇ ਦਾ ਬਣਨਾ ਵੀ ਨਹੀਂ ਚਾਹੁੰਦਾ, ਪਰ ਮੈਂ ਸਿੱਧੂਪੁਰ ਜਥੇਬੰਦੀ ਦਾ ਅੰਦੋਲਨ ਵੇਲੇ ਦਾ ਖੜਾ, ਅੰਦੋਲਨ ਤੋਂ ਪਹਿਲਾਂ ਦਾ ਖੜਾ ਔਰ ਲਗਾਤਾਰ ਚੱਲ ਰਿਹਾ।
ਕਿੰਨੇ ਸਾਲਾਂ ਤੋਂ ਜਥੇਬੰਦੀ ਨਾਲ ਖੜੇ ਹੋ?
4 ਸਾਲ ਹੋ ਗਏ ਸਰ।